ਪੰਜਾਬ ਦੇ ਮੁਲਾਜ਼ਮਾਂ ਲਈ ਇੱਕ ਵੱਡੀ ਖਬਰ ਹੈ। ਜੋ ਹਾਲਾਤ ਬਣ ਰਹੇ ਨੇ, ਉਸ ਤੋਂ ਇਹ ਮਹਿਸੂਸ ਹੋ ਰਿਹਾ ਵੀ ਹੁਣ ਪੰਜਾਬ ਦੇ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਹੋਇਆ ਕਰਨਗੇ। ਭਾਵ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਸਕੇਲ ਨਹੀਂ, ਕੇਂਦਰੀ ਸਕੇਲ ਮਿਲਣਗੇ। ਔਰ ਇਹਦੇ ਨਾਲ ਦੀ ਨਾਲ ਫਿਲਹਾਲ ਨਵੀਂ ਭਰਤੀ ਉੱਪਰ ਵੀ ਬ੍ਰੇਕਾਂ ਲੱਗ ਗਈਆਂ। ਦਰਅਸਲ ਪੰਜਾਬ ਸਰਕਾਰ ਵੱਲੋਂ ਕੱਢੀਆਂ ਜਾ ਰਹੀਆਂ ਚਿੱਠੀਆਂ ਤੇ ਚਿੱਠੀਆਂ ਨੂੰ ਮੁੱਖ ਰੱਖਦਿਆਂ ਇੰਜ ਲੱਗਦਾ ਹੈ ਵੀ ਸਰਕਾਰ ਨੇ ਤਿਆਰੀ ਕਰ ਲਈ ਹੈ, ਹੁਣ ਪੂਰੀ ਤਰ੍ਹਾਂ ਪੰਜਾਬ ਦੇ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਹੀ ਲਾਗੂ ਹੋਣਗੇ। ਦਰਅਸਲ ਇਹਦੀ ਜੇ ਬੈਕਗ੍ਰਾਉਂਡ ਦੀ ਗੱਲ ਕਰੀਏ ਤੇ 17 ਜੁਲਾਈ 2020 ਤੋਂ ਬਾਅਦ ਪਿਛਲੀ ਕੈਪਟਨ ਸਰਕਾਰ ਨੇ ਇੱਕ ਫੈਸਲਾ ਲੈ ਲਿਆ ਸੀ ਵੀ ਜਿਹੜੇ ਭਰਤੀ ਹੋਣਗੇ 17 ਜੁਲਾਈ 2020 ਤੋਂ ਬਾਅਦ, ਉਹਨਾਂ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਹੋਊਗਾ। ਇਹ ਫੈਸਲਾ ਦਰਅਸਲ ਉਸ ਵੇਲੇ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਦਿਮਾਗ ਦੀ ਕਾਢ ਸੀ, ਜਿਹੜੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਔਰ ਉਹਨਾਂ ਦੀ ਕਾਢ ਇਹ ਸੀ, ਉਹ ਸ਼ਾਇਦ ਇਹ ਮਹਿਸੂਸ ਕਰਦੇ ਸੀ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰੀ ਤਨਖਾਹ ਕਮਿਸ਼ਨ ਨਾਲ ਨੂੜ ਕੇ ਤੇ ਪੰਜਾਬ ਦੇ ਖਜ਼ਾਨੇ ਨੂੰ ਬਚਾਇਆ ਜਾਵੇ। ਭਾਵੇਂ ਇਸ ਫੈਸਲੇ ਤੋਂ ਬਾਅਦ ਮਨਪ੍ਰੀਤ ਬਾਦਲ ਨੂੰ ਸਿਆਸੀ ਤੌਰ ਤੇ ਵੱਡੀ ਸੱਟ ਮਾਰੀ ਸੀ ਮੁਲਾਜ਼ਮਾਂ ਨੇ, ਕਿਉਂਕਿ ਬਠਿੰਡਾ 'ਚ ਜਦੋਂ 2022 'ਚ ਵਿਧਾਨ ਸਭਾ ਦੀ ਇਲੈਕਸ਼ਨ ਮਨਪ੍ਰੀਤ ਬਾਦਲ ਲੜੇ ਸੀ ਤੇ ਵੱਡੇ ਪੱਧਰ ਤੇ ਮੁਲਾਜ਼ਮਾਂ ਨੇ ਉੱਥੇ ਪ੍ਰੋਟੈਸਟ ਕੀਤੇ ਸੀ। ਔਰ ਜਦੋਂ ਮਨਪ੍ਰੀਤ ਬਾਦਲ ਬੁਰੀ ਤਰ੍ਹਾਂ ਹਾਰੇ ਸੀ, ਸ਼ਾਇਦ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਹੋਵੇ ਵੀ ਉਸ ਤੋਂ ਬਾਅਦ ਵੀ ਮੁਲਾਜ਼ਮਾਂ ਨੇ ਬਠਿੰਡੇ ਰੈਲੀ ਕਰਕੇ ਜੇਤੂ ਰੈਲੀ ਕੀਤੀ ਸੀ। ਜੇਤੂ ਰੈਲੀ ਦਾ ਭਾਵ ਵੀ ਉਹਨਾਂ ਦਾ ਮਿਸ਼ਨ ਸੀ ਜਿਹੜਾ ਮਨਪ੍ਰੀਤ ਬਾਦਲ ਨੂੰ ਹਰਾਉਣ ਦਾ, ਉਹ ਹਰਾ ਦਿੱਤਾ ਹੈ। ਪਰ ਆਪਾਂ ਆਪਣੇ ਮੁੱਦੇ ਤੇ ਆਉਂਦੇ ਹਾਂ। ਸੋ ਇਹ ਫੈਸਲਾ ਕਰਤਾ ਸੀ ਕੈਪਟਨ ਸਰਕਾਰ ਨੇ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਣਗੇ, ਉਹਨਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਹੋਊਗਾ, ਔਰ ਕਰ ਵੀ ਦਿੱਤਾ ਲਾਗੂ। ਪਰ ਇਹਨੂੰ ਲੈ ਕੇ ਜਿਹੜੇ ਮੁਲਾਜ਼ਮ ਸੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ, ਉਹਨਾਂ ਨੇ ਲੜਾਈ ਵਿੱਢਤੀ, ਸੰਘਰਸ਼ ਵਿੱਢਤਾ। ਔਰ ਉਹਨਾਂ ਦੇ ਦੋ ਹੀ ਲੌਜਿਕ ਸੀ, ਦੋ ਹੀ ਤੱਥ ਸੀ ਵੀ ਜਦੋਂ ਉਹਨਾਂ ਦੀਆਂ ਯੋਗਤਾਵਾਂ 17 ਜੁਲਾਈ 2020 ਤੋਂ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਦੇ ਬਰਾਬਰ ਨੇ, ਜਾਂ ਉਹ ਜਿਹੜੀਆਂ ਡਿਊਟੀਆਂ ਨਿਭਾਉਂਦੇ ਨੇ ਉਹ ਵੀ 17 ਜੁਲਾਈ 2020 ਤੋਂ ਬਾਅਦ ਪਹਿਲਾਂ ਭਰਤੀ ਮੁਲਾਜ਼ਮਾਂ ਦੇ ਬਰਾਬਰ ਨੇ, ਤੇ ਫਿਰ ਉਹਨਾਂ ਦੀ ਤਨਖਾਹ ਵਿੱਚ ਵਿਤਕਰਾ ਸਰਕਾਰ ਕਿਵੇਂ ਕਰ ਸਕਦੀ, ਭਾਵ ਘੱਟ ਤਨਖਾਹਾਂ ਕਿਵੇਂ ਦੇ ਸਕਦੀ? ਕਿਉਂਕਿ ਪੰਜਾਬ ਤਨਖਾਹ ਕਮਿਸ਼ਨ ਤੋਂ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਜਿਹੜੇ ਨੇ ਓਵਰਆਲ ਉਹ ਘੱਟ ਨੇ। ਜਦੋਂ ਸਰਕਾਰ ਨੇ ਗੱਲ ਨਾ ਸੁਣੀ ਤੇ ਫਿਰ ਮੁਲਾਜ਼ਮ ਚਲ ਗਏ ਅਦਾਲਤਾਂ 'ਚ, ਪਹਿਲੋਂ ਹਾਈ ਕੋਰਟ, ਫਿਰ ਸੁਪਰੀਮ ਕੋਰਟ। ਉਹਦੇ ਮਗਰੇ ਹੀ ਸਰਕਾਰ ਵੀ ਪਹਿਲੋਂ ਹਾਈ ਕੋਰਟ ਰਿਟਾਂ ਪਾਉਂਦੀ ਰਹੀ, SLP review ਪਟੀਸ਼ਨਾਂ ਪਾਉਂਦੀ ਰਹੀ, ਫਿਰ ਸੁਪਰੀਮ ਕੋਰਟ, ਤੇ ਅੰਤ ਨੂੰ ਅਦਾਲਤਾਂ ਨੇ, ਸੁਪਰੀਮ ਕੋਰਟ ਨੇ ਵੀ, ਹਾਈ ਕੋਰਟ ਨੇ ਵੀ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਕਰ ਦਿੱਤਾ ਔਰ ਸਰਕਾਰ ਨੂੰ ਇਸ ਮਾਮਲੇ 'ਚ ਹਾਰ ਹੋਈ। ਜਦੋਂ ਹਾਰ ਹੋ ਗਈ ਤੇ ਫਿਰ ਮੁੱਖ ਸਕੱਤਰ ਸਾਹਿਬ ਨੇ ਹੰਗਾਮੀ ਮੀਟਿੰਗ ਆਪਣੇ ਅਧਿਕਾਰੀਆਂ ਦੀ ਬੁਲਾਈ ਔਰ ਬੜਾ ਗੰਭੀਰ ਨੋਟਿਸ ਲਿਆ ਵੀ ਉਹ ਹਾਰ ਕਿਉਂ ਗਏ ਨੇ, ਜਿਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕੀਤਾ ਗਿਆ, ਕੇਂਦਰੀ ਸਕੇਲ ਲਾਗੂ ਕੀਤੇ ਨੇ ਪੰਜਾਬ ਸਕੇਲਾਂ ਤੋਂ ਹਟ ਕੇ, ਉਦੋਂ ਕੇਵਲ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਸੀ, ਪਰ ਸੇਵਾ ਨਿਯਮਾਂ ਵਿੱਚ ਸੋਧ ਨਹੀਂ ਸੀ ਕੀਤੀ। ਔਰ ਅਦਾਲਤਾਂ ਨੇ ਉਸੇ ਪੁਆਇੰਟ ਨੂੰ ਲੈ ਕੇ ਵੀ ਜਦੋਂ ਸੇਵਾ ਨਿਯਮ ਜਿਹੜੇ ਨੇ ਉਹ ਸੋਧੇ ਨਹੀਂਗੇ, ਸੇਵਾ ਨਿਯਮ ਇਹੀ ਕਹਿੰਦੇ ਨੇ ਵੀ ਇਹਨਾਂ ਮੁਲਾਜ਼ਮਾਂ ਤੇ ਪੰਜਾਬ ਸਕੇਲ ਲਾਗੂ ਹੁੰਦੇ ਨੇ, ਤੇ ਫਿਰ ਸਰਕਾਰ ਨੂੰ ਅਧਿਕਾਰ ਹੀ ਨਹੀਂ ਵੀ ਇਹਨਾਂ ਨੂੰ ਪੰਜਾਬ ਦੀ ਥਾਂ ਤੇ ਕੇਂਦਰੀ ਸਕੇਲ ਦਿੱਤਾ ਜਾਵੇ। ਸੋ ਇਸ ਤੱਥ ਤੇ ਸਰਕਾਰ ਹਾਰੀ ਹੈ। ਜਦੋਂ ਚੀਫ ਸੈਕਟਰੀ ਦੀ ਮੀਟਿੰਗ 'ਚ ਇਹ ਸਾਰੀ ਗੱਲ ਸਾਹਮਣੇ ਆਈ ਤੇ ਹੰਗਾਮੀ ਹਾਲਤ ਵਿੱਚ ਮੁੱਖ ਸਕੱਤਰ ਨੇ ਫੈਸਲਾ ਕੀਤਾ ਵੀ ਤੁਰੰਤ 17 ਜੁਲਾਈ 2020 ਦਾ ਫੈਸਲਾ ਜਿਹੜਾ ਆ, ਭਾਵ ਸੱਤਵੇਂ ਕੇਂਦਰੀ ਤਨਖਾਹ ਕਮਿਸ਼ਨ ਦੇ ਸਕੇਲ ਜਿਹੜੇ ਨੇ ਉਹ ਮੁਲਾਜ਼ਮਾਂ ਤੇ ਲਾਗੂ ਕਰਨ ਲਈ ਜਿਹੜੇ ਵਿਭਾਗੀ ਨਿਯਮ ਵਿੱਚ ਨੇ ਉਹਨਾਂ 'ਚ ਸੋਧ ਕੀਤੀ ਜਾਵੇ। ਔਰ ਉਸ ਸੋਧ ਕਰਨ ਲਈ ਪਹਿਲੋਂ 31 ਜਨਵਰੀ 2025 ਨੂੰ ਸਰਕਾਰ ਨੇ ਸਾਰੇ ਵਿਭਾਗਾਂ ਦੇ ਮੁਖੀਆਂ ਨੂੰ ਪੱਤਰ ਲਿਖੇ, ਫਿਰ 7 ਅਪ੍ਰੈਲ ਨੂੰ ਵੀ ਪੱਤਰ ਲਿਖੇ ਇਸ ਸਾਲ, ਔਰ ਇਹ ਗੱਲ ਕਹੀ ਵੀ ਤੁਰੰਤ 15 ਦਿਨਾਂ ਦੇ ਵਿੱਚ ਵਿੱਚ ਸਾਰੇ ਜਿਹੜੇ ਵਿਭਾਗ ਨੇ, ਵਿਭਾਗਾਂ ਦੇ ਮੁਖੀ ਨੇ, ਪ੍ਰਬੰਧਕੀ ਸਕੱਤਰ ਨੇ, ਉਹ ਆਪਣੇ ਮੁਲਾਜ਼ਮਾਂ ਦੇ ਜਿਹੜੇ ਸੇਵਾ ਨਿਯਮ ਨੇ ਉਹਨਾਂ ਵਿੱਚ ਸੋਧ ਕਰਨ ਤੋਂ ਉਹਨਾਂ ਵਿੱਚ ਦਰਜ ਕਰਨ ਵੀ ਇਹਨਾਂ ਤੇ ਸੱਤਵਾਂ ਤਨਖਾਹ ਕਮਿਸ਼ਨ ਕੇਂਦਰੀ ਜਿਹੜਾ ਉਹ ਲਾਗੂ ਹੋਊਗਾ। ਪਰ ਜੋ ਜਾਣਕਾਰੀ ਮਿਲੀ ਹੈ ਵੀ ਹਾਲੇ ਸੋਧਾਂ ਵਿਭਾਗਾਂ ਵੱਲੋਂ ਬਹੁਤ ਘੱਟ ਕੀਤੀਆਂ ਗਈਆਂ ਨੇ, ਤੇ ਉਹਦਾ ਗੰਭੀਰ ਨੋਟਿਸ ਲੈਂਦਿਆਂ ਹੁਣ ਇੱਕ ਤਾਜ਼ਾ ਪੱਤਰ ਵਿੱਤ ਵਿਭਾਗ ਦੇ ਸਾਰੇ ਵਿਭਾਗਾਂ ਨੂੰ ਕੱਢਿਆ ਔਰ ਪੱਤਰ ਕੱਢ ਕੇ ਇਹ ਗੱਲ ਕਹੀ ਹੈ ਵੀ ਤੁਸੀਂ 15 ਦਿਨਾਂ ਵਿੱਚ ਸੋਧਾਂ ਕਰਨੀਆਂ ਸੀ। 31 ਜਨਵਰੀ ਨੂੰ ਤੁਹਾਨੂੰ ਪੱਤਰ ਲਿਖਿਆ, ਫਿਰ 7 ਅਪ੍ਰੈਲ ਨੂੰ ਵੀ ਪੱਤਰ ਲਿਖਿਆ, ਪਰ ਤੁਸੀਂ ਇਹ ਨਹੀਂ ਕੀਤਾ, ਜਿਹਦੇ ਤੋਂ ਲੱਗਦਾ ਵੀ ਇਸ ਗੰਭੀਰ ਮੁੱਦੇ ਪ੍ਰਤੀ ਤੁਸੀਂ ਗੰਭੀਰ ਨਹੀਂ ਹੋ, ਜਿਹਨੂੰ ਲੈ ਕੇ ਵੱਡੀ ਹਲਚਲ ਮਚ ਗਈ। ਔਰ ਹੁਣ ਇਸ ਪੱਤਰ ਵਿੱਚ ਇਹ ਗੱਲ ਕਹੀ ਗਈ ਹੈ, ਜਿਹੜਾ ਤਾਜ਼ਾ ਕੱਢਿਆ, ਵੀ 14 ਅਪ੍ਰੈਲ ਤੱਕ ਇਸ ਮਾਮਲੇ 'ਚ ਸਾਰੇ ਵਿਭਾਗ ਜਿਹੜੇ ਆ ਆਪਣੀ ਰਿਪੋਰਟ ਸਬਮਿਟ ਕਰਨ ਵਿੱਤ ਵਿਭਾਗ ਨੂੰ, ਔਰ ਨਾਲ ਦੀ ਨਾਲ ਇਹ ਗੱਲ ਕਹਿਤੀ ਹੈ ਵੀ 24 ਅਪ੍ਰੈਲ ਨੂੰ ਮੁੱਖ ਸਕੱਤਰ KP Sinha ਨੇ ਇਸ ਮੁੱਦੇ ਤੇ ਹੰਗਾਮੀ ਮੀਟਿੰਗ ਵੀ ਸੱਦ ਲਈ ਹੈ। ਇਸ ਲਈ ਸਮੂਹ ਵਿਭਾਗ ਜਿਹੜੇ ਨੇ ਉਹ ਵਿਭਾਗੀ ਨਿਯਮਾਂ ਵਿੱਚ ਸੋਧ ਕਰਕੇ ਤੇ ਇਸ ਤਰੀਕ ਤੱਕ ਹੈੱਡ ਆਫਿਸ ਨੂੰ ਸੂਚਿਤ ਕਰਨ। ਨਾਲ ਇਹ ਵੀ ਗੱਲ ਕਹਿਤੀ ਹੈ, ਜਿਹੜੀ ਗੱਲ ਲੱਗਦਾ ਵੀ ਭਰਤੀ ਉੱਪਰ ਬਹੁਤ ਇਫੈਕਟ ਕਰੇਗੀ, ਵੀ ਜਿੰਨਾ ਚਿਰ ਸਾਰੇ ਵਿਭਾਗਾਂ ਵੱਲੋਂ ਆਪਣੇ ਭਰਤੀ ਜਿਹੜੇ ਨਿਯਮ ਨੇ, ਵਿਭਾਗੀ ਨਿਯਮ ਨੇ, ਉਹਨਾਂ ਵਿੱਚ ਸੋਧ ਨਹੀਂ ਕੀਤੀ ਜਾਂਦੀ ਇਸ ਮਾਮਲੇ 'ਚ, ਓਨਾ ਚਿਰ ਨਵੀਂ ਭਰਤੀ ਨਹੀਂ ਕੀਤੀ ਜਾਊਗੀ। ਸਿੱਧੇ ਰੂਪ 'ਚ ਕਹੀਏ ਤੇ ਨਵੀਆਂ ਭਰਤੀਆਂ ਤੇ ਵੀ ਇਸ ਮੁੱਦੇ ਨੂੰ ਲੈ ਕੇ ਰੋਕ ਲਾ ਦਿੱਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਕੀ ਪੰਜਾਬ ਦੇ ਮੁਲਾਜ਼ਮਾਂ ਉੱਪਰ ਹੁਣ ਹਮੇਸ਼ਾ ਲਈ ਕੇਂਦਰੀ ਸਕੇਲ ਲਾਗੂ ਹੋ ਜਾਣਗੇ? ਦਰਅਸਲ ਜੇ ਵਿਭਾਗਾਂ ਦੇ ਨਿਯਮਾਂ ਵਿੱਚ ਹੀ ਸੋਧ ਹੋ ਗਈ ਤੇ ਫਿਰ ਮੁਲਾਜ਼ਮ ਵੀ ਬਾਉਂਡ ਹੋ ਜਾਣਗੇ ਔਰ ਉਹਨੂੰ ਲੈ ਕੇ ਸਰਕਾਰ ਵੀ ਤਗੜੀ ਹੋ ਜਾਊਗੀ, ਤੇ ਫਿਰ ਇਹ ਕਿਹਾ ਜਾ ਸਕਦਾ ਵੀ ਫਿਰ ਪੱਕੇ ਤੌਰ ਤੇ ਭਵਿੱਖ 'ਚ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਹੋ ਜਾਣਗੇ ਔਰ ਪੰਜਾਬ ਦੇ ਸਕੇਲਾਂ ਦਾ ਜਿਹੜਾ ਯੁੱਗ ਖਤਮ ਹੋ ਜਾਊਗਾ। ਇੱਕ ਸਵਾਲ ਹੋਰ ਪੈਦਾ ਹੁੰਦਾ ਵੀ ਜਿਹੜੇ ਮੁਲਾਜ਼ਮ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਨੇ, ਜਿਹੜੇ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਆਪਣੇ ਕੇਸ ਜਿੱਤ ਗਏ ਨੇ, ਉਹਨਾਂ ਨੂੰ ਕਿਹੜੇ ਸਕੇਲ ਮਿਲਣਗੇ? ਕਿਉਂਕਿ ਹਾਲੇ ਸੇਵਾ ਨਿਯਮਾਂ ਵਿੱਚ ਸੋਧ ਨਹੀਂ ਕੀਤੀ ਗਈ। ਭਾਵ ਇਹ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ, ਜਾਂ ਇਹ ਕਹਿ ਲਈਏ ਜਦੋਂ ਤੱਕ ਵਿਭਾਗੀ ਨਿਯਮਾਂ ਵਿੱਚ ਸੋਧ ਨਹੀਂ ਹੁੰਦੀ, ਉਹ ਜਿਹੜੇ ਵਿੱਚ ਪੀਰੀਅਡ ਹੈ ਜਿਹੜਾ ਕਹਿ ਲਈਏ 2020 ਤੋਂ ਲੈ ਕੇ 2025 ਤੱਕ ਦਾ, ਉਹਨਾਂ ਮੁਲਾਜ਼ਮਾਂ ਦਾ ਕੀ ਬਣੂਗਾ? ਕਿਉਂਕਿ ਉਹ ਤੇ ਕੋਰਟ ਚੋਂ ਕੇਸ ਜਿੱਤ ਚੁੱਕੇ ਨੇ, ਸੇਵਾ ਨਿਯਮਾਂ ਵਿੱਚ ਉਦੋਂ ਸੋਧ ਨਹੀਂ ਸੀ ਹੋਈ, ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਕਹਿ ਦਿੱਤਾ ਵੀ ਇਹਨਾਂ ਤੇ ਪੰਜਾਬ ਸਕੇਲ ਲਾਗੂ ਕੀਤੇ ਜਾਣ। ਉਹ ਵੀ ਇੱਕ ਵੱਡਾ ਸਵਾਲ ਖੜਾ, ਸਰਕਾਰ ਉਹਦੇ ਬਾਰੇ ਕਿਹੜੇ ਢੰਗ ਨਾਲ ਐਕਟ ਕਰਦੀ ਹੈ। ਪਰ ਇਸ ਸਬੰਧ ਵਿੱਚ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ 1680 ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਹੁਣਾਂ ਨੇ ਬਹੁਤ ਵੱਡੀ ਚਿੰਤਾ ਜ਼ਾਹਰ ਕੀਤੀ ਹੈ ਵੀ ਜਿਹੜਾ ਪੱਤਰ ਤੇ ਪੱਤਰ ਕੱਢ ਕੇ ਪੰਜਾਬ ਸਰਕਾਰ ਦ੍ਰਿੜ ਹੈ ਇਸ ਗੱਲ ਤੇ ਵੀ ਸਾਰੇ ਵਿਭਾਗਾਂ ਦੇ ਨਿਯਮਾਂ ਵਿੱਚ ਸੋਧ ਕੀਤੀ ਜਾਵੇ, ਉਹਨਾਂ ਵਿੱਚ ਇੰਦਰਾਜ ਕੀਤਾ ਜਾਵੇ ਵੀ ਉਹਨਾਂ ਨੂੰ ਕੇਂਦਰੀ ਤਨਖਾਹ ਸਕੇਲ ਹੀ ਮਿਲਣਗੇ, ਤੇ ਜੇ ਚਾਵਲਾ ਸਾਹਿਬ ਦਾ ਕਹਿਣਾ ਵੀ ਇਹ ਸੋਧਾਂ ਹੋ ਗਈਆਂ ਤੇ ਫਿਰ ਇਹ ਮਾਮਲਾ ਕੇਵਲ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦਾ ਨਹੀਂ ਰਹੇਗਾ, ਫਿਰ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੀ ਹੋਂਦ ਦਾ ਮੁੱਦਾ ਬਣ ਜਾਊਗਾ ਔਰ ਸਾਰੇ ਮੁਲਾਜ਼ਮਾਂ ਦਾ ਮੁੱਦਾ ਬਣ ਜਾਊਗਾ, ਕਿਉਂਕਿ ਇਹ ਸਾਰੀ ਗੱਲ ਤੋਂ ਲੱਗਦਾ ਵੀ ਸਰਕਾਰ ਮੁਲਾਜ਼ਮਾਂ ਨੂੰ ਪੰਜਾਬ ਸਕੇਲਾਂ ਤੋਂ ਪੂਰੀ ਤਰ੍ਹਾਂ ਪਰੇ ਕਰਨਾ ਚਾਹੁੰਦੀ ਹੈ। ਸੋ ਬੜਾ ਇੱਕ ਗੰਭੀਰ ਮੁੱਦਾ ਬਣ ਗਿਆ ਔਰ ਇਸ ਮੁੱਦੇ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਹੋਰ ਕੀ ਐਕਟ ਕਰਦੀ ਹੈ ਔਰ ਮੁਲਾਜ਼ਮ ਇਹਦਾ ਕੀ ਰਿਐਕਸ਼ਨ ਦਿੰਦੇ ਨੇ, ਇਹ ਬਹੁਤ ਵੱਡਾ ਸਵਾਲ ਹੈ।